ਦੋਸਤੋ ਮੈਂ ਅੱਜ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਲੋਕਾ ਦੇ ਵਿੱਚੋਂ ਦੀ ਲੰਘਦੀ ਨਹਿਰ ਦੇ ਲਾਗੇ ਖੜਾ ਹਾਂ ਜਿਹੜੀ ਜੋੜੇਪੁਰ ਤੋਂ ਜੋੜੇਪੁਰ ਦੀ ਰੋਕੇ ਗਾਂ ਜਾਂਦੀ ਹੈ ਅੱਜ ਮੈਨੂੰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ 8 ਵਜੇ ਦਾ ਨਹਿਰ ਚ ਪਾੜ ਪਿਆ ਹੈ ਤਕਰੀਬਨ ਲੋਕਿਆਂ ਦੀ 7 ਏਕੜ ਪੈਲੀ ਜਿਹੜੀ ਉਹ ਬਰਬਾਦ ਹੋ ਚੁੱਕੀ ਹੈ ਇਸੇ ਜਗ੍ਹਾ ਤੋਂ ਅਜ ਤੋਂ 2 ਮਹੀਨਾ ਪਹਿਲਾਂ ਵੀ ਪਾੜ ਪਿਆ ਸੀ ਔਰ ਉਦੋਂ ਵੀ ਜਦੋਂ ਪੂਰਿਆ ਗਿਆ ਫਰਜ ਬੰਦਾ ਹੈ ਔਰ ਮੈਂ ਪੁੱਛਣਾ ਚਾਹੁੰਦਾ ਹੈ ਕਿ ਅੱਜ ਤਰਮਤਰ ਜ਼ਿਲ੍ਹੇ ਦਾ ਡੀਸੀ ਜਾਂ ਐਸਡੀਐਮ ਸਾਡੇ ਪੱਟੀ ਤੇ ਜਾਂ ਹੋਰ ਕੋਈ ਅਧਿਕਾਰੀ ਕਿੰਟੂ ਮੈਂ ਪਹੁੰਚ ਸਕਦੇ ਇੱਥੇ ਕਿੱਥੇ ਸੁੱਤੇ ਪਏ ਨੇ ਜੇ ਕਿਸੇ ਗਰੀਬ ਦਾ ਕੋਠਾ ਢੋਣਾ ਹੋਵੇ ਤੇ ਜੀਸੀਬੀ ਮਸ਼ੀਨ ਖੜਾ ਫੜਾ ਜਾਂਦੀ ਆ ਤੇ ਅੱਜ ਜਿੱਥੇ ਲੋਕਾਂ ਦੀ ਸੈਂਕੜੇ ਜਿਹੜੇ ਪੈਲੀ ਬਰਬਾਦ ਹੋ ਰਹੀ ਹੈ ਝੋਨੇ ਦੀਆਂ ਪਟਰੀਆਂ ਖਤਮ ਹੋ ਰਹੀਆਂ ਨੇ ਲੋਕਾਂ ਦੇ ਇਥੇ ਫਸਲਾਂ ਬਰਬਾਦ ਹੋ ਰਹੀਆਂ ਨੇ ਕੋਈ ਕਿਸੇ ਨੂੰ ਫਿਕਰ ਨਹੀਂਗਾ ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਵਿੱਚ ਆਣ ਕੇ ਇਸ ਜਗ੍ਹਾ ਤੇ ਬੜੀ ਬੜੀਆਂ ਪੋਕ ਲਾਈਨਾਂ ਔਰ ਇਰੀਗੇਸ਼ਨ ਡਿਪਾਰਟਮੈਂਟ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਥੋਂ ਨਹਿਰ ਸ਼ੁਰੂ ਹੁੰਦੀ ਹੈ ਉਥੋਂ ਨਹਿਰ ਬੰਦ ਕੀਤੀ ਜਾਵੇ ਔਰ ਇਹਦੇ ਪਾਰ ਨੂੰ ਪੂਰਨ ਵਾਸਤੇ ਤੁਰੰਤ ਇਰੀਗੇਸ਼ਨ ਡਿਪਾਰਟਮੈਂਟ ਤੇ ਸਾਡਾ ਪ੍ਰਸ਼ਾਸਨ ਸਾਡੇ ਮਾੜਯੋਗ ਡੀਸੀ ਸਾਹਿਬ ਕਰਨ ਕਰਦੇ ਪੱਟੀ ਦੇ ਐਸਡੀਐਮ ਸਾਹਿਬ ਤੁਰੰਤ ਹਰਕਤ ਵਿੱਚ ਆਉਣ ਅੱਜ ਹੁਣ 12:00 ਵਜ ਗਏ ਨੇ 8 ਦੇ ਦਿਨ ਤਾਂ ਟੁੱਟੀ ਐ ਲੋਕ ਧਰਨਾ ਮਾਰ ਕੇ ਬੈਠੇ ਆ ਪ੍ਰਸ਼ਾਸਨ ਸੁੱਤਾ ਪਿਆ ਐ ਵਰਕਿੰਗ ਡੇ ਅੱਜ ਛੁੱਟੀ ਵਾਲਾ ਦਿਨ ਨਹੀਂਗਾ ਮੰਗਲਵਾਰ ਦਾ ਦਿਨ ਹੈ ਅੱਜ ਸਰਕਾਰ ਨੂੰ ਹਰਕਤ ਪਛਾਣ ਕੇ ਕੰਮ ਕਰਨਾ ਚਾਹੀਦਾ ਇਹ ਬਹੁਤ ਹੀ ਘਟੀਆ ਕਾਰਵਾਈ ਹੈ ਲੋਕਾਂ ਦਾ ਨੁਕਸਾਨ ਦੇ ਕੇ ਆ ਰੋਣ ਨਿਕਲਦਾ ਲੋਕਾਂ ਦਾ ਕਿ ਅੱਜ ਸਾਰੀ ਪਹਿਲੀ ਘਟ ਘਟ 100 150 ਕਿੱਲੋ ਬਰਬਾਦ ਹੋ ਗਈ ਹੈ ਤੇ ਜਿਸ ਤਰੀਕੇ ਨਾਲ ਜਿੰਨੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਤੇ ਹੋ ਸਕਦਾ ਸ਼ਾਮ ਤੱਕ ਕਿੰਨੇ ਕਿੱਲੇ ਬਰਬਾਦ ਹੋ ਰਹੇ ਨੇ ਔਰ ਮੈਂ ਪ੍ਰਕਾਸ਼ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਗੱੜ ਜਾਣ ਕੇ ਬੰਦ ਕਰਾਉਣ ਔਰ ਮੈਂ ਜ਼ਿੰਮੇਵਾਰੀ ਦੇ ਨਾਲ ਮੈਨੂੰ ਵੇਖ ਕੇ ਬੜਾ ਦੁੱਖ ਹੋਇਆ ਹੈ ਕਿ ਅੱਜ ਸਾਡੇ ਸੈਕਟਰ ਦੇ ਭਰਾ ਜਿਹੜੇ ਆ ਉਹਨਾਂ ਦੇ ਕਾਰੋਨਾਂ ਰਹੀਆਂ ਪੈਲੀਆਂ ਬਰਬਾਦ ਹੋ ਰਹੀਆਂ ਪਰ ਪ੍ਰਸ਼ਾਸਨ ਨਾਲ ਦੀ ਚੀਜ਼ ਇੱਥੇ ਦਿਖਾਈ ਕੋਈ ਨਹੀਂ ਦਿੰਦੀ ਲੋਕ ਆ ਕੇ ਸੜਕ ਤੇ ਧਰਨਾ ਮਾਰਨ ਵਾਸਤੇ ਮਜਬੂਰ ਹੋਏ ਨੇ ਔਰ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਣ ਕੇ ਲੋਕਾਂ ਦਾ ਬਚਾਅ ਕਰਨਾ ਚਾਹੀਦਾ ਮੇਰੀ ਬੁਰਜਰ ਅਪੀਲ ਹੈ ਨਹੀਂ ਤਾਂ ਅਸੀਂ ਵੱਡਾ ਤੁਹਾਡਾ ਐਕਸ਼ਨ ਕਰਾਂਗੇ ਧੰਨਵਾਦ